ਫਿਲਹਾਲ ਹਾਲਾਤ ਸੁਖਾਲੇ ਨੇ, ਆਉਣ ਵਾਲਾ ਸਮਾਂ ਕੀ ਲੈ ਕੇ ਆਉਂਦਾ ਹੈ ਉਹ ਵੱਡਾ ਸਵਾਲ ਖੜਾ ਕਰਦਾ ਹੈ, ਕਿਉਂਕਿ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਸ਼ੈਲਿੰਗ ਦੁਬਾਰਾ ਹੋਵੇ, ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਬੰਬਾਰਡਿੰਗ ਜਿਹੜੀ ਆ ਉਹ ਦੁਬਾਰਾ ਕੀਤੀ ਜਾਵੇ। ਜੇ ਗੱਲ ਕਰੀਏ ਹਾਲਾਤਾਂ ਦੀ ਤੇ ਇੱਥੇ ਦੁਬਾਰਾ ਜਿਹੜੀ ਪਾਈਪਲਾਈਨ ਹੈ ਉਹ ਲਗਾਈ ਜਾ ਰਹੀ ਹੈ, ਪਾਈਪਲਾਈਨ ਲਗਾਈ ਜਾ ਰਹੀ ਹੈ, ਉਹਨੂੰ ਇੱਕ ਸਰਹੱਦ ਬਣਾਇਆ ਜਾ ਰਿਹਾ। ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਉੱਥੇ ਹੀ ਰੋਕ ਕੇ ਰੱਖਿਆ ਜਾਵੇ। ਜਿਸ ਇਹ ਸਰਹੱਦ, ਇਹ ਆਰਜ਼ੀ ਸਰਹੱਦ ਜਿਹੜੀ ਹੈ ਉਹ ਕਾਇਮ ਕੀਤੀ ਜਾ ਰਹੀ ਹੈ। ਇਹ ਪਾਈਪ ਜਿਹੜੀ ਹੈ ਇਹ ਕਿਸਾਨਾਂ ਨੂੰ ਰੋਕ ਕੇ ਰੱਖਣ ਲਈ ਲਗਾਈ ਗਈ ਹੈ। ਜੇ ਕੈਮਰਾਮੈਨ ਨੂੰ ਕਹਾਂ ਤਾਂ ਪਾਈਪ ਨੂੰ ਦਿਖਾਓ। ਪਾਈਪ ਤੇ ਡਰਮਸ ਜਿਹੜੇ ਨੇ ਉਹ ਸਰਹੱਦ ਦੇ ਤੌਰ ਦੇ ਉੱਤੇ ਲਗਾਏ ਜਾ ਰਹੇ ਨੇ, ਜਿਵੇਂ ਇਹਨਾਂ ਚੀਜ਼ਾਂ ਤੋਂ ਪਾਰ ਜਿਹੜੇ ਨੇ ਉਹ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਜ਼ਾਹਿਰ ਤੌਰ ਦੇ ਉੱਤੇ ਜਦੋਂ ਜ਼ਿਆਦਾ ਨਜ਼ਦੀਕ ਬਾਰਡਰ ਜਾਂਦੇ ਨੇ ਕਿਸਾਨ ਤੇ ਉਸ ਵੇਲੇ ਉਧਰੋਂ ਵੀ ਜਿਹੜੀ ਆ ਉਹ ਸ਼ੈਲਿੰਗ ਕੀਤੀ ਜਾਂਦੀ ਹੈ। ਹਾਲਾਤ ਤਣਾਅਪੂਰਵਕ ਬਣੇ ਸੀ, ਅੱਜ ਉਹੋ ਜਿਹੇ ਹਾਲਾਤ ਨਾ ਬਣ ਸਕਣ ਇਸ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਹਾਲਾਤ ਸੁਖਾਲੇ ਨੇ, ਆਉਣ ਵਾਲਾ ਸਮਾਂ ਕੀ ਲੈ ਕੇ ਆਉਂਦਾ ਹੈ ਉਹ ਵੱਡਾ ਸਵਾਲ ਖੜਾ ਕਰਦਾ ਹੈ, ਕਿਉਂਕਿ ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਸ਼ੈਲਿੰਗ ਦੁਬਾਰਾ ਹੋਵੇ, ਹੋ ਸਕਦਾ ਹੈ ਕਿ ਇਸ ਤਰ੍ਹਾਂ ਦੀ ਬੰਬਾਰਡਿੰਗ ਜਿਹੜੀ ਆ ਉਹ ਦੁਬਾਰਾ ਕੀਤੀ ਜਾਵੇ। ਜੇ ਗੱਲ ਕਰੀਏ ਹਾਲਾਤਾਂ ਦੀ ਤੇ ਇੱਥੇ ਦੁਬਾਰਾ ਜਿਹੜੀ ਪਾਈਪਲਾਈਨ ਹੈ ਉਹ ਲਗਾਈ ਜਾ ਰਹੀ ਹੈ, ਪਾਈਪਲਾਈਨ ਲਗਾਈ ਜਾ ਰਹੀ ਹੈ, ਉਹਨੂੰ ਇੱਕ ਸਰਹੱਦ ਬਣਾਇਆ ਜਾ ਰਿਹਾ। ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਉੱਥੇ ਹੀ ਰੋਕ ਕੇ ਰੱਖਿਆ ਜਾਵੇ। ਜਿਸ ਇਹ ਸਰਹੱਦ, ਇਹ ਆਰਜ਼ੀ ਸਰਹੱਦ ਜਿਹੜੀ ਹੈ ਉਹ ਕਾਇਮ ਕੀਤੀ ਜਾ ਰਹੀ ਹੈ। ਇਹ ਪਾਈਪ ਜਿਹੜੀ ਹੈ ਇਹ ਕਿਸਾਨਾਂ ਨੂੰ ਰੋਕ ਕੇ ਰੱਖਣ ਲਈ ਲਗਾਈ ਗਈ ਹੈ। ਜੇ ਕੈਮਰਾਮੈਨ ਨੂੰ ਕਹਾਂ ਤਾਂ ਪਾਈਪ ਨੂੰ ਦਿਖਾਓ। ਪਾਈਪ ਤੇ ਡਰਮਸ ਜਿਹੜੇ ਨੇ ਉਹ ਸਰਹੱਦ ਦੇ ਤੌਰ ਦੇ ਉੱਤੇ ਲਗਾਏ ਜਾ ਰਹੇ ਨੇ, ਜਿਵੇਂ ਇਹਨਾਂ ਚੀਜ਼ਾਂ ਤੋਂ ਪਾਰ ਜਿਹੜੇ ਨੇ ਉਹ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਜ਼ਾਹਿਰ ਤੌਰ ਦੇ ਉੱਤੇ ਜਦੋਂ ਜ਼ਿਆਦਾ ਨਜ਼ਦੀਕ ਬਾਰਡਰ ਜਾਂਦੇ ਨੇ ਕਿਸਾਨ ਤੇ ਉਸ ਵੇਲੇ ਉਧਰੋਂ ਵੀ ਜਿਹੜੀ ਆ ਉਹ ਸ਼ੈਲਿੰਗ ਕੀਤੀ ਜਾਂਦੀ ਹੈ। ਹਾਲਾਤ ਤਣਾਅਪੂਰਵਕ ਬਣੇ ਸੀ, ਅੱਜ ਉਹੋ ਜਿਹੇ ਹਾਲਾਤ ਨਾ ਬਣ ਸਕਣ ਇਸ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ।
Subscribe to One India channel and never miss an update.